ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਿੰਦਰ ਕੌਰ ਦੇਸ਼ ਦੁਨੀਆ ਤੋਂ। ਸੰਗਰੂਰ ਵਿਖੇ ਸਾਬਕਾ ਕੈਬਨਿਟ ਮੰਤਰੀ ਵਿਜੈਇੰਦਰ ਸਿੰਗਲਾ ਦੇ ਵੱਲੋਂ ਆਪਣੇ ਪਿਤਾ ਸੰਤਰਾਮ ਸਿੰਗਲਾ ਜੀ ਦੀ ਯਾਦ ਦੇ ਵਿੱਚ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਅ, ਵਿਜੈਇੰਦਰ ਸਿੰਗਲਾ ਨੇ ਦੱਸਿਆ ਕਿ ਉਹਨਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਹਰ ਸਾਲ ਹੀ ਉਹਨਾਂ ਦੇ ਪਿਤਾ ਜੀ ਦੀ ਯਾਦ ਨੂੰ ਸਮਰਪਿਤ ਇਹ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਮੌਕੇ ਡਾਕਟਰਾਂ ਦੇ ਵੱਲੋਂ ਹੱਡੀਆਂ ਅਤੇ ਅੱਖਾਂ ਦੇ ਹਰ ਪਰ ਹਰ ਪ੍ਰਕਾਰ ਦੀਆਂ ਬਿਮਾਰੀਆਂ ਦੀ ਜਾਂਚ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਅ, ਮਰੀਜ਼ਾਂ ਨੂੰ ਲਿਆਉਣ ਅਤੇ ਛੱਡਣ ਦਾ ਹਰ ਪ੍ਰਕਾਰ ਦਾ ਇੰਤਜ਼ਾਮ ਕੀਤਾ ਜਾਂਦਾ ਹੈ।
ਜਿੰਨੇ ਇਸ ਇਲਾਕੇ ਦੇ ਲੋੜਵੰਦ ਪਰਿਵਾਰ, ਲੋੜਵੰਦ ਲੋਕ, ਜਿਨ੍ਹਾਂ ਨੂੰ ਅੱਖਾਂ ਦੇ ਵਾਸਤੇ, ਚਮੜੀ ਦੇ ਰੋਗਾਂ ਵਾਸਤੇ, ਹੱਡਾਂ ਦਰਦ ਦੇ ਵਾਸਤੇ ਤੇ ਚਾਹੇ ਕੋਈ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਮੈਡੀਸਨ ਨਾਲ ਰਿਲੇਟਡ ਪ੍ਰੋਬਲਮ ਹੈ, ਉਹ ਸਾਰਿਆਂ ਵਾਸਤੇ ਤਿੰਨ ਦਿਨ ਦਾ ਕੈਂਪ ਅੱਜ ਤੀਜਾ ਦਿਨ ਚੱਲ ਰਿਹਾ ਹੈ। ਤੇ ਕੱਲ੍ਹ ਮੈਨੂੰ ਲੱਗਦਾ ਚਾਲੀ ਤੋਂ ਵੱਧ ਲੋਕਾਂ ਦੇ ਆਪਰੇਸ਼ਨ ਕੱਲ੍ਹ ਹੋਏ ਤੇ ਘੱਟੋ ਘੱਟ ਸੌ ਬੰਦੇ ਦਾ ਆਪਰੇਸ਼ਨ ਅੱਜ ਹੋ ਰਿਹਾ ਹੈ। ਤੇ ਇਸੇ ਤਰੀਕੇ ਨਾਲ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਿਹੜੇ ਜਿਹੜੇ ਪਰਿਵਾਰ ਦੇ ਲੋਕ ਉੱਥੇ ਕੱਲ੍ਹ ਨੂੰ ਪਹੁੰਚਣਗੇ ਜਾਂ ਪਰਸੋਂ ਪਹੁੰਚਣਗੇ, ਉਹਨਾਂ ਦੇ ਆਪਰੇਸ਼ਨ ਵੀ ਚੱਲਦੇ ਰਹਿਣਗੇ, ਤਾਂ ਕਿ ਕਿਸੇ ਵੀ ਪਰਿਵਾਰ ਨੂੰ ਜਿਹੜੀ ਲੋੜ ਸੀ ਅਸੀਂ ਸਾਡੇ ਵੱਲੋਂ ਕੀਤੀ ਗਈ ਹੈ। ਅੱਜ ਜਿਹੜੇ ਬੰਦਿਆਂ ਦਾ ਕੱਲ੍ਹ ਆਪਰੇਸ਼ਨ ਹੋਇਆ ਸੀ ਸਾਰਿਆਂ ਦਾ, ਇਹ ਅੱਜ ਆਪਰੇਸ਼ਨ ਹੋਣ ਤੋਂ ਬਾਅਦ ਇਹਨਾਂ ਦੀ ਪੱਟੀ ਖੁੱਲ੍ਹਣੀ ਹੈ ਤੇ ਇਸ ਤੋਂ ਬਾਅਦ ਦਵਾਈ ਪੈਣੀ ਹੈ ਤੇ ਡਾਕਟਰ ਅੱਜ ਦੱਸਣਗੇ ਕਿ ਇਹਨਾਂ ਦਾ ਅੱਗੇ ਦਾ ਅੱਖ ਦੇ ਵਾਸਤੇ ਕਿਸ ਕਿਸ ਚੀਜ਼ ਦੀ ਲੋੜ ਹੈ। ਉਹ ਸਾਰੀਆਂ ਹਦਾਇਤਾਂ ਦੇਣ ਵਾਸਤੇ ਅੱਜ ਇਹਨਾਂ ਨੂੰ ਬੁਲਾਇਆ ਹੈ। ਔਰ ਇਸੇ ਤਰਜੀਹ ਦੇ ਉੱਪਰ ਜਿਹੜੇ ਲੋਕ ਅੱਜ ਆਪਰੇਸ਼ਨ ਕਰਾਉਣ ਵਾਸਤੇ ਗਏ ਆ, ਉਹਨਾਂ ਦੀਆਂ ਪੱਟੀਆਂ ਕੱਲ੍ਹ ਨੂੰ ਖੁੱਲ੍ਹਣਗੀਆਂ ਤੇ ਜਿਹੜੇ ਕੱਲ੍ਹ ਨੂੰ ਜਾਣਗੇ ਉਹਨਾਂ ਦੀਆਂ ਪੱਟੀਆਂ ਪਰਸੋਂ ਖੁੱਲ੍ਹਣਗੀਆਂ। ਤੋ ਇਹ ਜਿਹੜਾ ਦੋ ਤਿੰਨ ਦਿਨਾਂ ਦੇ ਵਿੱਚ ਅੰਦਾਜ਼ਨ ਪੰਜ ਛੇ ਹਜ਼ਾਰ ਲੋਕਾਂ ਨੂੰ ਚਸ਼ਮੇ ਜਿਹੜੇ ਦਿੱਤੇ ਗਏ ਆ ਮੁਫਤ ਤੌਰ ਦੇ ਉੱਪਰ, ਔਰ ਇਸੇ ਨਾਲ ਚਮੜੀ ਦੇ ਰੋਗਾਂ ਦੀ ਦਵਾਈ ਦਿੱਤੀ ਗਈ ਹੈ, ਬੱਚਿਆਂ ਨੂੰ ਟੌਨਿਕ ਤਾਕਤ ਦੇ, ਡੀਵਰਮਿੰਗ ਦੇ ਟੈਬਲੇਟ, ਤਾਂ ਕਿ ਪੇਟਾਂ 'ਚ ਪੇਟ 'ਚ ਜਿਹੜੇ ਬੱਚਿਆਂ ਦੇ ਕੀੜੇ ਆ ਉਹਨਾਂ ਨੂੰ ਪੇਟ ਦੀ ਸਫਾਈ ਹੋ ਸਕੇ ਤੇ ਬੱਚਿਆਂ ਨੂੰ ਜਿਹੜਾ ਖਾਣਾ ਖਾਂਦੇ ਉਹ ਚੰਗੀ ਤਰ੍ਹਾਂ ਲੱਗ ਸਕੇ। ਤੋਂ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਉਰੇ ਨਮਾਜ਼ਾਂ ਦੇ ਜਿਹੜਾ ਮੇਲਾ ਭਰਦਾ ਉੱਥੇ ਪਿਛਲੇ ਵੀਹ ਸਾਲ ਤੋਂ ਮੇਰੇ ਬਜ਼ੁਰਗਾਂ ਦੀ ਯਾਦ 'ਚ ਜੋ ਇਹ ਅਸੀਂ ਕੈਂਪ ਲਾਉਂਦੇ ਹਾਂ, ਉਹ 'ਚ ਸਾਰੇ ਲੋਕ, ਪਿੰਡ ਦੇ ਲੋਕ, ਪਿੰਡ ਦੀ ਮੇਲਾ ਕਮੇਟੀ ਤੇ ਸਾਡੇ ਇਸ ਪਿੰਡ ਦੇ ਸਰਪੰਚ ਸਾਹਿਬਾਨ ਮਿਲ ਕੇ ਇਸ ਗੱਲ ਦੇ ਵਿੱਚ ਵੱਡੇ ਪੱਧਰ ਦੀ ਸੇਵਾ ਕਰਦੇ ਆ।
ਅ, ਸਰ, ਜਿਹੜਾ ਆਪਰੇਸ਼ਨ ਹੈ ਨਿਸ਼ੁਲਕ ਫ੍ਰੀ ਵਗੈਰਾ ਕੀਤਾ ਗਿਆ, ਆਉਣ ਜਾਣ ਦੀ ਸਹੂਲਤ ਵਗੈਰਾ ਸਾਰੀ?
ਸਾਰਾ ਕੁਛ ਅਸੀਂ ਆਪਣੇ ਵੱਲੋਂ ਸੇਵਾ ਕੀਤੀ ਹੈ ਤੇ ਸਾਰੀ ਸੰਗਤ ਨੇ ਸਹਿਯੋਗ ਕੀਤਾ ਹੈ।
ਸਰ, ਜਦੋਂ ਆਪਾਂ ਵੀਹ ਸਾਲ ਤੋਂ ਕੈਂਪ ਲਾ ਰਹੇ, ਇਸ ਵਾਰ ਮੈਨੂੰ ਲੱਗ ਰਿਹਾ ਵੀ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਕੈਂਪ ਦੇ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਵੀ ਮਿਲਿਆ। ਇਸ ਵਾਰ ਤੁਹਾਡੇ ਤਕਰੀਬਨ ਪੂਰੀ ਟੀਮ ਨੇ ਵੀ ਵਰਕ ਕਰਿਆ ਪਿੰਡਾਂ 'ਚ ਜਾ ਕੇ।
ਨਹੀਂ ਨਹੀਂ ਸਾਹਿਬ ਹਮੇਸ਼ਾ ਹੀ ਕਰਦੇ ਆ ਸਾਰੇ ਟੀਮ ਦੇ ਲੋਕ ਤੇ ਹਮੇਸ਼ਾ ਹੀ ਭਰਵਾਂ ਹੰਗਾਰਾ ਹੁੰਦਾ। ਬਾਬੇ ਦੀ ਬੜੀ ਕਿਰਪਾ ਹੈ ਤੇ ਲੋਕ ਉਰੇ ਬਾਬੇ ਦਾ ਆਸ਼ੀਰਵਾਦ ਲੈਣ ਵਾਸਤੇ ਆਉਂਦੇ ਆ। ਇਹ ਤਾਂ ਸੇਵਾ ਨਾਲ ਲੱਗੀ ਹੈ ਤੇ ਲੋਕ ਇਹਦੇ 'ਚ ਆਪਣਾ ਹਿੱਸਾ ਲੈ ਲੈਂਦੇ।
ਕਿੰਨਾ ਕੁ ਮਨ ਖੁਸ਼ੀ ਹੁੰਦੀ ਹੈ ਜਦੋਂ ਲੋਕ ਆ ਕੇ ਅਸੀਸ ਦਿੰਦੇ ਨੇ ਤੇ ਕਿੰਨਾ?
ਸੇਵਾ ਕਰਨ ਦੇ ਨਾਲ ਹਮੇਸ਼ਾ ਤਸੱਲੀ ਹੁੰਦੀ ਹੈ ਔਰ ਜਦੋਂ ਬਜ਼ੁਰਗਾਂ ਦਾ ਆਸ਼ੀਰਵਾਦ ਮਿਲਦਾ, ਉਹਦੇ ਨਾਲ ਹੋਰ ਮਨ ਨੂੰ ਚੰਗਾ ਲੱਗਦਾ ਹੈ। ਕਿਉਂ ਬਾਪੂ ਜੀ, ਠੀਕ ਹੈ ਗੱਲ ਕਿ ਗਲਤ ਹੈ?
ਬਾਕੀ ਦਾ ਬਾਪੇ।
ਹਾਂ, ਕੀ ਨਾਮ ਹੈ ਜੀ?
ਮਨਜੀਤ ਸਿੰਘ ਹੈ ਜੀ, ਬੰਮਣਾ ਜੀ, ਗਾਜੀਆਬਾਦ ਦੇ ਨਾਲ ਹੀ ਲੱਗਦਾ।
ਕਿਹੜਾ ਪਿੰਡ ਹੈ ਜੀ?
ਗਾਜੀਆਬਾਦ ਮੈਂ ਦਸਵੀਂ ਕਰੀ ਹੈ।
ਇਹ ਜਿਹੜਾ ਆਪਰੇਸ਼ਨ ਕਰਾਇਆ ਗਿਆ ਸਿੰਗਲਾ ਸਾਹਿਬ ਵੱਲੋਂ, ਕੋਈ ਇਹਦਾ ਵਗੈਰਾ ਪੈਸਾ ਲੈਤਾ ਤੁਹਾਡੇ ਤੋਂ?
ਨਾ ਜੀ, ਕੋਈ ਪੈਸਾ ਨਹੀਂ ਲਿਆ, ਬਿਲਕੁਲ ਫਰੀ।
ਫ੍ਰੀ ਵਗੈਰਾ ਗਏ ਹੋ ਗਿਆ?
ਸਾਡਾ ਆਉਣ ਜਾਣ ਵੀ ਫਰੀ ਕਰਿਆ ਹੈ ਜੀ।
ਕੀ ਕਹੋਗੇ ਸਿੰਗਲਾ ਸਾਹਿਬ ਦੇ ਕੰਮ ਦੇ ਕਰਨ ਦੇ ਵਧੀਆ?
ਹੈ ਜੀ, ਬਹੁਤ ਹੀ ਵਧੀਆ ਜੀ, ਜਿੰਨਾ ਕਹਿ ਦੋ।
ਸਿੰਗਲਾ ਸਾਹਿਬ ਨੇ ਕਿੰਨਾ ਕੁ ਵਧੀਆ ਕੰਮ ਕਰਿਆ ਜੀ?
ਇਹ ਪਰਿਵਾਰ ਹੀ ਬਹੁਤ ਵਧੀਆ ਜੀ ਹੈ, ਠੀਕ ਹੈ ਨਾ। ਇਹਨਾਂ ਦੇ ਪਿਤਾ ਜੀ ਨੂੰ ਵੀ ਜਾਣਦੇ ਅਸੀਂ ਚੰਗੀ ਤਰ੍ਹਾਂ, ਠੀਕ ਹੈ।
ਦੇਖ ਰਹੇ ਤਿੰਨ ਦਿਨ ਹੋ ਗਏ ਕੈਂਪ ਚੱਲ ਰਿਹਾ, ਅੱਖਾਂ ਦਾ, ਚਮੜੀ ਵਾਲੇ ਡਾਕਟਰਾਂ ਦਾ, ਹੋਰ ਵਗੈਰਾ ਪ੍ਰਬੰਧ ਕੀਤੇ ਗਏ ਨੇ, ਨਮਾਜ਼ਾ ਮੇਲਾ ਵੀ ਲੱਗ ਰਿਹਾ, ਕੀ ਕਹੋਗੇ ਇਸ ਨੂੰ?
ਬਸ ਬਾਬਾ ਜੀ ਦਾ ਆਸ਼ੀਰਵਾਦ, ਗੁੱਗਾ ਮਾੜੀ ਬਾਬਾ ਜੀ ਦਾ ਆਸ਼ੀਰਵਾਦ ਹੈ, ਜਿਹਦੇ ਆਸ਼ੀਰਵਾਦ ਦੇ ਨਾਲ ਸਾਡਾ ਕੈਂਪ ਚੱਲੀ ਜਾਂਦਾ ਹੈ। ਵੀਹ ਸਾਲ ਦਾ ਕੈਂਪ ਹੋ ਗਿਆ, ਕਿਉਂਕਿ ਦਾਦਾ ਜੀ ਦਾਦਾ ਜੀ ਨਾਮ 'ਤੇ ਅਸੀਂ ਹਰ ਸਾਲ ਕੈਂਪ ਲਾਉਂਦੇ ਹਾਂ। ਇਹ ਸਾਡਾ ਵੀਹਵਾਂ ਕੈਂਪ ਹੈ ਅਤੇ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਕੈਂਪ ਚੱਲਿਆ ਜਾਂਦਾ ਹੈ। ਬਹੁਤ ਆਸ਼ੀਰਵਾਦ ਮਿਲਦਾ ਹੈ ਲਾਈਵ ਆਈ।
ਕੱਲ੍ਹ ਵੀ ਦੇਖਿਆ ਸੀ ਅੱਖਾਂ ਦੇ ਕੈਂਪ ਲਈ, ਕੱਲ੍ਹ ਵੀ ਆਪਰੇਸ਼ਨ ਲਈ ਬੱਸਾਂ ਭੇਜੀਆਂ ਗਈਆਂ ਨੇ, ਅੱਜ ਫੇਰ ਭੇਜੀਆਂ ਗਈਆਂ ਨੇ, ਕਿਵੇਂ ਲੱਗਦਾ ਸੀ?
ਨਹੀਂ, ਬਹੁਤ ਬਹੁਤ ਚੰਗਾ ਲੱਗਦਾ ਹੈ ਕਿ ਸਾਨੂੰ ਮੌਕਾ ਮਿਲਿਆ ਸੇਵਾ ਕਰਨ ਵਾਸਤੇ ਅਤੇ ਅਸੀਂ ਕੈਟਰੈਕਟ ਆਪਰੇਸ਼ਨਸ, ਸਾਰੇ ਕੈਟਰੈਕਟ ਆਪਰੇਸ਼ਨ, ਜਿਹੜੇ ਮਰੀਜ਼ਾਂ ਨੂੰ ਕੈਟਰੈਕਟ ਡਿਟੈਕਟ ਹੁੰਦਾ ਹੈ, ਉਹਨਾਂ ਨੂੰ ਅਸੀਂ ਬੱਸ ਜਾਂ ਗੱਡੀਆਂ 'ਚ ਇੱਥੋਂ ਲੈ ਕੇ ਪ੍ਰਾਈਵੇਟ ਹੋਸਪਿਟਲ ਲੈ ਕੇ ਜਾਂਦੇ, ਗਲੋਬਲ ਆਈ ਹੋਸਪਿਟਲ ਪਟਿਆਲੇ, ਜਿੱਥੇ ਅਸੀਂ ਉਹਨਾਂ ਦਾ ਪੂਰਾ ਇਲਾਜ ਕਰਾਉਂਦੇ ਨੇ, ਕੈਟਰੈਕਟ ਆਪਰੇਸ਼ਨ ਕਰਦੇ ਨੇ। ਫਿਰ ਅਗਲੇ ਦਿਨ, ਜਿਵੇਂ ਅੱਜ ਪੇਸ਼ੈਂਟਸ ਇੱਥੇ ਆਏ ਨੇ, ਕੈਟਰੈਕਟ ਆਪਰੇਸ਼ਨ ਹੋਣ ਤੋਂ ਬਾਅਦ ਪੱਟੀਆਂ ਖੁੱਲ੍ਹਦੀ ਹੈ, ਤਾਂ ਜਿਵੇਂ ਅੱਜ ਖੁੱਲ੍ਹੀ ਹੈ ਪੱਟੀਆਂ, ਜਿਨ੍ਹਾਂ ਦਾ ਕੱਲ੍ਹ ਆਪਰੇਸ਼ਨ ਉਹਨਾਂ ਦੀ ਅੱਜ ਪੱਟੀਆਂ ਖੁੱਲ੍ਹੀ ਹੈ, ਤੋ ਤੋ ਐਸੀ ਹੀ ਅਸੀਂ ਤਿੰਨਾਂ ਦੇ ਤਿੰਨ ਕੈਟਰੈਕਟ ਆਪਰੇਸ਼ਨਸ ਕਰ ਰਹੇ ਨੇ।
ਕਿਵੇਂ ਦੇਖਦੇ ਹੋ ਜਦੋਂ ਕੋਈ ਆ ਕੇ ਤੁਹਾਨੂੰ ਦੱਸਦੇ ਨੇ ਫਾਦਰ ਸਾਹਿਬ ਦੇ ਕੱਲ੍ਹ ਵਿਕਾਸ ਯਾਤਰਾ ਦੀ ਹੋਣ ਚਾਹੇ ਮੈਡੀਕਲ ਕੈਂਪ ਦੀਆਂ ਗੱਲਾਂ ਹੋਣ, ਲੋਕਾਂ ਦਾ ਨਿਰਸਵਾਰਥ ਸੇਵਾ ਕਰਨਾ ਇੱਕ ਸਭ ਤੋਂ ਬੜਾ ਉਪਰਾਲਾ ਹੈ ਸਿੰਗਲਾ ਸਾਹਿਬ ਦਾ, ਕਿਵੇਂ ਦੇਖਦੇ ਹੋ?
ਬਸ ਸਾਨੂੰ ਦਾਦਾ ਜੀ ਤੋਂ, ਪਿਤਾ ਜੀ ਤੋਂ ਅਤੇ ਹੁਣ ਸਾਡੇ ਵਿੱਚ ਸੇਵਾ ਹੀ ਆਲਵੇਜ਼ ਕਹੀਏ ਕਿ ਸੇਵਾ ਹੀ ਕਰਨਾ ਅਸੀਂ, ਉਹੀ ਅਸੀਂ ਕ ਸੇਵਾ ਕਰੀ ਜਾਓ, ਬਾਕੀ ਪਰਮਾਤਮਾ।
ਤਕਰੀਬਨ
ਅਸੀਂ ਦੇਖਿਆ ਜਾਵੇ, ਅਸੀਂ ਖੁਦ, ਅਸੀਂ ਸਾਡੇ ਪਰਿਵਾਰ, ਸਾਡੀ ਟੀਮ, ਅਸੀਂ ਖੁਦ ਦਿਨ ਰਾਤ ਇੱਕ ਇੱਕ ਕੰਮ 'ਚ ਖੁਦ ਇਨਵੋਲਵ ਹੁੰਦੇ ਨੇ। ਜਦ ਤੱਕ ਤੁਸੀਂ ਖੁਦ ਇਨਵੋਲਵ ਨਾ ਹੋ, ਕੋਈ ਕੰਮ ਸਕਸੈਸਫੁਲ ਨਹੀਂ ਹੁੰਦਾ। ਤਾਂ ਅਸੀਂ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਅਸੀਂ ਜੋ ਕੰਮ ਕਰਦੇ ਨੇ, ਅਸੀਂ ਆਪਣਾ ਹੰਡਰਡ ਪਰਸੈਂਟ ਦਿੰਦੇ। ਅਸੀਂ ਖੁਦ ਲੱਗੇ ਹੋਏ ਨੇ, ਸਾਡੀ ਟੀਮ ਸਾਰਾ ਪੂਰੀ ਲੱਗੀ ਹੋਈ ਹੈ, ਪਰਿਵਾਰ ਸਾਡਾ ਸਾਰਾ ਲੱਗਿਆ ਹੋਇਆ ਹੈ। ਪਰਮਾਤਮਾ ਦੀ ਦੇਣ ਹੈ। ਜਦ ਤੁਸੀਂ ਮਿਹਨਤ ਕਰੀ ਜਾਓ, ਆਪੇ ਪਰਮਾਤਮਾ ਸਭ ਕੁਝ ਸਹੀ ਪਟੜੀ 'ਤੇ ਲਾ ਦਿੰਦਾ ਹੈ।